Sachi Suchi Gurbani Ate Gurmat Vichar.
Shri Patna Sahib ਜੀ, ਇੱਕ ਜੈਕਾਰਾ ਬੁਲਾਓ ਜੀ।
ਮੇਰਾ ਗੁਰਪ੍ਰੀਤ ਸਿੰਘ, ਪਿੰਡ ਪੰਜਵੜ, ਤਹਿਸੀਲ ਜ਼ਿਲ੍ਹਾ ਤਰਨਤਾਰਨ। ਠੀਕ ਹੈ ਜੀ। ਅੱਜ ਮੈਂ ਜਿਹੜਾ ਖੂਨ ਆ 37 ਵਾਰ ਦਾਨ ਕਰਨ ਲੱਗਾ। 36 ਵਾਰ ਮੈਂ ਅੱਗੇ ਖੂਨਦਾਨ ਕੀਤਾ ਤੇ ਮੈਂ ਹੋਰ ਵੀ ਆਪਣੇ ਵੀਰਾਂ ਨੂੰ ਕਹਿਣਾ ਵੀ ਇਹ ਜਿਹੜਾ ਖੂਨਦਾਨ ਇੱਕ ਮਹਾਨ ਦਾਨ ਆ, ਖੂਨਦਾਨ ਜ਼ਰੂਰ ਕਰਿਆ ਕਰੋ, ਕਿਉਂਕਿ ਜ਼ਿਆਦਾਤਰ ਜਿਹੜੀਆਂ ਸਾਡੀਆਂ ਭੈਣਾਂ ਦੇ ਬੱਚੇ ਹੋਣ ਵਾਲੇ ਹੁੰਦੇ ਆ, ਉਹਨਾਂ ਨੂੰ ਬਹੁਤ ਜ਼ਰੂਰਤ ਪੈਂਦੀ ਆ। ਤੇ ਇਹ ਸਾਡਾ ਜਿਹੜਾ
ਤੁਸੀਂ 36 ਵਾਰ ਖੂਨਦਾਨ ਕਰ ਚੁੱਕੇ ਹੋ?
ਹਾਂਜੀ, 36 ਵਾਰ।
ਤੱਕ ਕੋਈ ਸਾਈਡ ਇਫੈਕਟ, ਕੋਈ ਮੁਸ਼ਕਲ?
ਕੋਈ ਨਹੀਂ ਜੀ, ਸਰੀਰ ਵਧੀਆ ਰਹਿੰਦਾ ਵਾ, ਬਹੁਤ ਵਧੀਆ ਸਰੀਰ ਰਹਿੰਦਾ, ਟੈਸਟ ਸਾਰੇ ਹੁੰਦੇ ਆ। ਤੇ
ਬਾਅਦ ਇਹ ਕਰਾ ਦਿੰਦੇ?
ਮੈਂ ਕਈ ਵਾਰ 4 ਮਹੀਨੇ ਬਾਅਦ, 5 ਮਹੀਨੇ ਬਾਅਦ, ਜਦੋਂ ਜ਼ਰੂਰਤ ਹੋਵੇ, ਪਹਿਲਾਂ ਵੀ ਕਈ ਵਾਰ ਕਰਾਉਣਾ ਪਿਆ। ਹਾਂਜੀ।
ਦੇ ਤੇ।
ਇੱਕ ਵੇਲ ਹੈ, ਜੇ ਉਸ ਰੁੱਖ ਦੀ ਸੰਗਤ ਮਿਲ ਗਈ, ਉਸ ਵੇਲ ਦੇ ਬੜੇ ਜੇ ਉਸ ਸੰਗਤ ਨੂੰ ਨੀਵੀਂ ਸੰਗਤ ਮਿਲ ਗਈ, ਉਸ ਵੇਲ ਨੂੰ ਉਹਦੀ ਜ਼ਮੀਨ ਦੀ ਮਤਲਬ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅਸੀਂ ਜੀ ਰਾਣਾ ਹਸਪੀਟਲ ਖਾਲੜਾ ਵੱਲੋਂ ਆਏ ਹਾਂ ਜੀ। ਠੀਕ ਹੈ ਜੀ, ਉੱਥੇ ਸਾਡੇ ਸਾਬਕਾ ਫੌਜੀ ECH ਦਾ ਇਲਾਜ ਵੀ ਫ੍ਰੀ ਹੁੰਦਾ ਵਾ, ਆਯੁਸ਼ਮਾਨ ਦੇ ਕਾਰਡ ਚੱਲਦੇ ਆ ਤੇ ਨਾਲ ਬਲੱਡ ਬੈਂਕ ਵੀ ਅਸੀਂ ਉਹਨਾਂ ਨੂੰ ਲਗਾ ਰਹੇ ਹਾਂ। ਸਾਡੇ ਜਿਹੜੇ ਮੇਨ ਡਾਕਟਰ ਆ, ਡਾਕਟਰ ਰਜਿੰਦਰ ਸਿੰਘ ਜੀ ਰਾਣਾ, ਉਹਨਾਂ ਦੇ ਬੇਟੇ ਆ ਡਾਕਟਰ ਵਿਕਾਸਵੀਰ ਸਿੰਘ ਜੀ ਰਾਣਾ। ਠੀਕ ਹੈ ਜੀ, ਹਾਂਜੀ, ਅਸੀਂ ਖਾਲੜੇ ਤੋਂ ਆਏ ਹਾਂ।
ਕਿੰਨੇ ਸਾਲ ਤੋਂ ਕੈਂਪ ਲਗਾ ਰਹੇ ਹੋ?
ਇਹ ਵੈਸੇ ਤੇ ਸਾਨੂੰ ਤਕਰੀਬਨ 3 ਕੁ ਸਾਲ ਹੋ ਗਏ ਆ ਜੀ।
3 ਸਾਲ ਤੋਂ ਲਗਾ ਰਹੇ ਹੋ?
ਹਾਂਜੀ, 3 ਸਾਲ ਤੋਂ।
ਅੱਜ ਜੋ ਸੰਗਤਾਂ ਠਾਠਾਂ ਵਾਲਾ ਇਕੱਠ ਪਹੁੰਚਿਆ, ਤੁਹਾਨੂੰ ਕਿੱਦਾਂ ਲੱਗ ਰਿਹਾ?
ਬਹੁਤ ਵਧੀਆ ਜੀ, ਬਹੁਤ ਹੀ ਬਾਬਾ ਦਇਆ ਸਿੰਘ ਦੀ ਕਿਰਪਾ ਜੀ, ਬਹੁਤ ਹੀ ਵਧੀਆ ਹੈ, ਉਹਨਾਂ ਵੱਲੋਂ ਪ੍ਰਬੰਧ ਕੀਤੇ ਗਏ ਆ ਤੇ ਬਹੁਤ ਹੀ ਠਾਠਾਂ ਮਾਰਦਾ ਸੰਗਤਾਂ ਦਾ ਇਕੱਠ ਹੈ ਜੀ।
ਜਿਹੜੇ ਕੈਂਪ ਦੇ ਵਿੱਚ ਮੈਡੀਸਨ?
ਹਾਂਜੀ, ਮੈਡੀਸਨ ਵੀ ਫ੍ਰੀ ਦਿੱਤੀ ਜਾ ਰਹੀ ਹੈ ਤੇ ਨਾਲ ਖੂਨਦਾਨ ਵੀ ਲਿਆ ਜਾ ਰਿਹਾ। ਠੀਕ ਹੈ, ਇਹਦੇ ਵਿੱਚ ਇਹ ਆ ਵੀ ਕਿਸੇ ਨੂੰ ਵੀ ਲੋੜ ਹੋਏਗੀ, ਜਿਸ ਬੰਦੇ ਦਾ ਅਸੀਂ ਖੂਨਦਾਨ ਲੈ ਰਹੇ ਹਾਂ, ਕੱਲ੍ਹ ਨੂੰ ਉਹਨੂੰ ਲੋੜ ਹੋਵੇਗੀ, ਅਸੀਂ ਉਹਨੂੰ ਖੂਨ ਵੀ ਪ੍ਰੋਵਾਈਡ ਕਰਾਂਗੇ।
ਜੇਕਰ ਕਿਸੇ ਨੇ ਕੰਟੈਕਟ ਕਰਨਾ ਹੋਇਆ, ਕੰਟੈਕਟ ਨੰਬਰ?
ਹਾਂਜੀ, 97805 69162, ਡਾਕਟਰ ਮਨਜਿੰਦਰ ਸਿੰਘ ਜੀ, ਮਨਿਆਲਾ।
Sachi Suchi Gurbani Ate Gurmat Vichar.